ਲਈ ਖੇਡੇਗੀ, ਪਰ ਅੱਜ ਦੀ ਰੌਣਕ ਦੇ ਵਿੱਚ ਬੱਲੇ ਬੱਲੇ। ਆਓ ਪਰਲੀ ਕੰਨੀ ਤੇ ਕਹਿੰਦੇ ਫਰਿਆਦ ਹੈ, ਇਹ ਨਾਲ ਕਾਕਾ, ਉਹ ਕਾਕਾ ਸ਼ਕਰਪੁਰੀਆ, ਕਾਕਾ ਸ਼ਕਰਪੁਰੀਆ ਤੇ ਬੋਪਰੀਆ ਪ੍ਰਵੀਨ। ਹੋ ਕਬੱਡੀ, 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 ਕਬੱਡੀ, ਕਬੱਡੀ।
ਓ ਕਬੱਡੀ ਕਬੱਡੀ ਕਬੱਡੀ।
ਉਹਨੇ ਪਾਲ ਵਰਗੇ, ਮੰਗੀ ਸੁਰਗਪੁਰੀਏ ਵਰਗੇ, ਕਹਿੰਦੇ ਬੋਲੇ ਪੱਤੜ ਵਰਗੇ ਵੱਡੇ ਮੱਲ ਪੈਦਾ ਕੀਤੇ ਨੇ। ਆ ਇੱਕ ਪਾਸੇ ਦੁਆਬਾ ਪਰ ਇੱਕ ਪਾਸੇ ਮਾਲਵਾ। ਇਹ ਕਹਿੰਦੇ ਬੋਪਰੀਆ ਹੁਸ਼ਿਆਰਾ, ਉਹ ਬੋਪਰੀਆ ਹੁਸ਼ਿਆਰਾ, ਪਰ ਸਾਹਮਣੇ ਪੁਆਇੰਟ ਜਿਹੜਾ ਧਾਵੀ ਹੈ। ਜਰਨੈਲ ਸਾਡਾ ਵੀਰ ਪੁੱਜਿਆ ਹੋਇਆ, ਪਰ ਇਧਰਲੇ ਪਾਸੇ ਪੈਂਦੀ ਕਬੱਡੀ ਦੇ ਉੱਤੇ ਉਹ ਬੂਟਾ, ਉਹ ਬੂਟਾ, ਆਓ ਬੂਟਾ, ਬੂਟਾ ਕਹਿੰਦੇ ਅਣਦਾਣੇ ਵਾਲਾ ਤੇ ਸੁਨੀਲ ਧਮਧਾਨ ਸਾਹਿਬ ਦਾ, ਦੋਨੇ ਇੱਕੋ ਇਲਾਕੇ ਦੇ ਨੇ, ਇੱਕ ਦੂਜੇ ਦੇ ਭੇਤੀ ਨੇ।
ਉਹ ਬੱਲੇ ਬੱਲੇ, ਓ shajji shankarpur ਕਬੱਡੀ ਪਾ ਰਿਹਾ ਹੈ।
ਜਿੱਥੇ
ਜਿਵੇਂ ਲੱਲੀਆਂ ਵਾਲਾ ਸੰਦੀਪ ਜ਼ਿਲ੍ਹਾ ਜਲੰਧਰ ਦਾ ਵੱਡਾ ਰੇਡਰ ਸੀਗਾ, ਇਹ ਵੀ ਨੌਜਵਾਨ ਵੱਡਾ ਰੇਡਰ ਹੈ ਵਰਤਮਾਨ ਸਮੇਂ ਦੇ ਵਿੱਚ ਜ਼ਿਲ੍ਹਾ ਜਲੰਧਰ ਦਾ। ਅਣਦਾਣੇ ਵਾਲੇ ਬੂਟੇ ਦੇ ਨਾਲ ਮੁਕਾਬਲਾ ਹੋਇਆ ਹੋਇਆ ਹੈ। ਇੱਕ ਪਾਸੇ ਅਣਦਾਣੇ ਵਾਲਾ ਉਹ ਬੂਟਾ ਵੱਜਦਾ ਹਿੱਕ ਦੇ ਵਿੱਚ, ਉਹ ਦੂਜੇ ਪਾਸੇ ਕਹਿੰਦੇ ਸਾਜੀ ਸਾਜੀ। ਪ੍ਰਗਟ ਘੁਮਾਣ ਨੇ ਵੀ ਕਹਿੰਦੇ ਕਿੱਲ ਗੱਡੇ ਨੇ ਦੜਵੇ ਦੇ ਵਿੱਚ। ਪ੍ਰਗਟ ਘੁਮਾਣ ਐਮਸੀ ਦਾ ਧੰਨਵਾਦ, ਸਾਡਾ ਭਰਾ ਹੈ, ਸਾਡਾ ਮਾਣ ਹੈ। ਲਓ ਇਧਰਲੇ ਪਾਸੇ ਬੱਲੇ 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 ਬੱਲੇ, ਇੱਕ ਪਾਸੇ ਇਸ਼ਾਰਾ, ਉਹ ਦੂਜੇ ਪਾਸੇ ਸਾਜੀ, ਸਾਜੀ।
ਦੂਜੇ ਪਾਸੇ ਸਾਜੀ। ਉਧਰੋਂ ਸਾਡੇ ਬਜਾਜ ਏਜੰਸੀ ਵਾਲੇ ਵਿਜੇ ਗੋਇਲ ਜੀ ਵੱਡੇ ਯੋਗਦਾਨ ਨੇ ਅੱਜ ਦੇ ਕਬੱਡੀ ਕੱਪ ਦੇ ਲਈ, ਵੱਡੀ ਟੀਮ ਉਤਾਰੀ ਹੈ
ਵੱਡੇ ਯੋਗਦਾਨ ਨੇ ਪਿਆਰ ਦੇ ਨਾਲ, ਪਿਆਰ ਦੇ ਨਾਲ।
ਸ਼ਾਕਰਪੁਰ ਦੀ ਟੀਮ। ਸਾਡੇ ਭਾਈ ਸਰਬਜੀਤ ਜੀ, ਸੰਦੀਪ ਸਾਮਰਾਜ ਸਰਪੰਚ ਸਾਹਿਬ, ਸੁਖਚੈਨ ਚੈਨੀ ਜੀ ਦੀ ਟੀਮ ਖੇਡ ਰਹੀ ਹੈ।
ਭਾਰ ਹੈ, ਇਹਨੇ ਕਕਰਾਲੇ ਭਾਈਕੇ ਦੇ ਕੱਪ ਤੋਂ ਫੋੜ ਜਿੱਤਿਆ ਅਠਾਰਾਂ ਜਨਵਰੀ ਨੂੰ। ਆ ਅਰਦਾਣੇ ਵਾਲਾ ਬੂਟਾ ਮੂਹਰੇ ਹੋ ਗਿਆ, ਬੂਟਾ ਤੇ ਬੁਲਟ। ਆਓ
ਆਹ ਬੂਟਾ ਤੇ ਬੁਲਟ ਅੱਜ ਵੀ ਕਹਿੰਦੇ ਫੋੜ ਦਿੱਤੇ ਜਾਣੇ ਨੇ। ਹੁਣ ਤੇਰੇ ਪੇਕਿਆਂ ਨੂੰ ਮੇਰਾ ਫੋੜ ਸ਼ੁਕਦਾ ਜਾਊ, ਹੁਣ ਤੇਰੇ ਪੇਕਿਆਂ ਨੂੰ। ਬੂਟਾ ਬੁਲਟ, ਬੂਟਾ ਬੁਲਟ, ਬੂਟਾ ਬੁਲਟ।
ਸਵਾਦ ਕਬੱਡੀ ਕਬੱਡੀ।